ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਝੋਨੇ ਦੀ ਲਵਾਈ ਸੰਬੰਧੀ ਪੰਜਾਬ ਸਰਕਾਰ ਵੱਲੋਂ ਤਰੀਕ ਅਨਾਉਂਸ ਕਰ ਦਿੱਤੀ ਗਈ ਹੈ, ਕਿਹੜੀ ਕਿਹੜੀ ਤਰੀਕ ਨੂੰ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਆਪਾਂ ਝੋਨਾ ਲਗਾਉਣਾ ਸ਼ੁਰੂ ਕਰ ਸਕਦੇ ਹਾਂ, ਤੇ ਉਸੇ ਦਿਨ ਤੋਂ ਹੀ ਆਪਾਂ ਨੂੰ ਅੱਠ ਘੰਟੇ ਬਿਜਲੀ ਸ਼ੁਰੂ ਆਪਾਂ ਨੂੰ ਮਿਲਣੀ ਸ਼ੁਰੂ ਹੋ ਜਾਵੇਗੀ। ਤੇ ਜਿਹੜੀਆਂ ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਹਿਸਾਬ ਨਾਲ ਵੱਖ-ਵੱਖ ਤਰੀਕਾਂ, ਯਾਨੀ ਕਿ ਜਿਹੜਾ ਝੋਨੇ ਦਾ ਜੇ ਸਿੱਧੀ ਬਿਜਾਈ ਦਾ ਇੱਕ ਡੇਟ ਦਿੱਤੀ ਇਹਨਾਂ ਨੇ, ਤੇ ਜਿਹੜੀ ਆਪਣੀ ਝੋਨੇ ਦੀ ਲਵਾਈ ਸੰਬੰਧੀ ਜਿਹੜਾ ਆਪਾਂ ਕੱਦੂ ਕਰਕੇ ਲਗਾਉਣੇ ਆ, ਤਾਂ ਉਹ ਆ ਇਹਨਾਂ ਨੇ ਦੋ ਭਾਗਾਂ ਦੇ ਵਿੱਚ ਪੰਜਾਬ ਨੂੰ ਵੰਡਿਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਤੇ ਉਸੇ ਦਿਨ ਤੋਂ ਹੀ ਅੱਠ ਘੰਟੇ ਬਿਜਲੀ ਸ਼ੁਰੂ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਜੀ ਸਾਰੇ ਪੰਜਾਬ ਦੇ ਰਾਜ ਜਿੱਥੇ ਆਪਣੇ ਝੋਨੇ ਦੀ ਸਿੱਧੀ ਬਿਜਾਈ ਹੁੰਦੀ ਹੈ, ਡੀਐਸਆਰ ਰਾਹੀਂ ਜਿਹੜੀ ਕਿਸਾਨ ਵੀਰ ਝੋਨਾ ਲਗਾਉਂਦੇ ਨੇ, ਸਿੱਧੀ ਬਿਜਾਈ ਕਰਦੇ ਨੇ, ਤੇ ਸਾਰੇ ਪੰਜਾਬ ਦੇ ਵਿੱਚ ਇਹ ਆਪਾਂ ਨੂੰ ਪੰਦਰਾਂ ਮਈ ਤੋਂ ਆਪਾਂ ਇਹ ਝੋਨੇ ਦੀ ਆਪਾਂ ਬਿਜਾਈ ਸ਼ੁਰੂ ਕਰ ਸਕਦੇ ਹਾਂ, ਸਿੱਧੀ ਲਵਾਈ ਡੀਐਸਆਰ, ਤੇ ਉਸੇ ਦਿਨ ਆਪਾਂ ਨੂੰ ਅੱਠ ਘੰਟੇ ਰੋਜ਼ਾਨਾ ਲਾਈਟ ਮਿਲਿਆ ਕਰੇਗੀ। ਇਹ ਆਪਣੇ ਪੰਦਰਾਂ ਮਈ ਤੋਂ ਆਪਾਂ ਸ਼ੁਰੂ ਕਰ ਸਕਦੇ ਹਾਂ। ਇਸ ਤੋਂ ਬਾਅਦ ਜਿਹੜੇ ਆਪਣੇ ਕਿਸਾਨ ਵੀਰ ਕੱਦੂ ਕਰਕੇ ਝੋਨਾ ਲਵਾਈ ਕਰਦੇ ਨੇ, ਡੀਐਸਆਰ ਨਹੀਂ ਕਰਦੇ, ਸਿੱਧੀ ਬਿਜਾਈ ਨਹੀਂ ਕਰਦੇ, ਤੇ ਉਹਨਾਂ ਦੇ ਜ਼ਿਲ੍ਹਿਆਂ ਦੇ ਵਿੱਚ ਨਾਮ ਜਿਹੜੇ ਆਉਂਦੇ ਨੇ, ਜਿਨ੍ਹਾਂ ਆਪਣੇ ਨਹਿਰੀ ਪਾਣੀ ਖੇਤਰ ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮਾਨਸਾ, ਫਾਜ਼ਿਲਕਾ, ਬਠਿੰਡਾ ਅਤੇ ਫਿਰੋਜ਼ਪੁਰ ਜ਼ਿਲ੍ਹਾ। ਇਹ ਆਪਾਂ ਗਿਆਰਾਂ ਜੂਨ ਦੋ ਹਜ਼ਾਰ ਚੌਵੀ ਤੋਂ ਇਹ ਆਪਾਂ ਝੋਨੇ ਦੀ ਲਵਾਈ ਸ਼ੁਰੂ ਕਰ ਸਕਦੇ ਹਾਂ, ਤੇ ਅੱਠ ਘੰਟੇ ਆਪਾਂ ਨੂੰ ਰੋਜ਼ਾਨਾ ਲਾਈਟ ਮਿਲਿਆ ਕਰੇਗੀ। ਯਾਨੀ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਗਿਆਰਾਂ ਜੂਨ ਤੋਂ ਸ਼ੁਰੂ ਕਰ ਸਕਦੇ ਹਾਂ। ਤੇ ਜਿਹੜਾ ਤੀਜੇ ਆਪਣੀ ਲਿਸਟ ਆਉਂਦੀ ਹੈ, ਜਿਹੜੇ ਬਾਕੀ ਖੇਤਰ ਰਹਿ ਜਾਂਦੇ ਨੇ, ਜਿਵੇਂ ਮੋਗਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸ ਐਸ ਨਗਰ, ਮੋਹਾਲੀ, ਆਪਣਾ ਰੂਪਨਗਰ, ਲੁਧਿਆਣਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਪਠਾਨਕੋਟ, ਨਹਿਰੀ ਪਾਣੀ ਅਤੇ ਟਿਊਬਵੈੱਲਾਂ ਰਾਹੀਂ। ਇਹ ਆਪਾਂ ਇਹਨਾਂ ਦੀ ਜਿਹੜੀ ਆਪਾਂ ਝੋਨੇ ਦੀ ਬਿਜਾ ਲਵਾਈ ਪੰਦਰਾਂ ਜੂਨ ਦੇ ਇਹ ਆਪਾਂ ਨੂੰ ਤਰੀਕ ਦਿੱਤੀ ਹੈ ਪੰਜਾਬ ਸਰਕਾਰ ਵੱਲੋਂ, ਤੇ ਉਸੇ ਦਿਨ ਆਪਾਂ ਨੂੰ ਅੱਠ ਘੰਟੇ ਰੋਜ਼ਾਨਾ ਲਾਈਟ ਆਪਾਂ ਬਿਜਲੀ ਮਿਲਣੀ ਸ਼ੁਰੂ ਹੋ ਜਾਵੇਗੀ। ਇਹ ਆਪਾਂ ਨੂੰ ਉਹਨਾਂ ਤਿੰਨ ਭਾਗਾਂ ਦੇ ਵਿੱਚ, ਯਾਨੀ ਕਿ ਮੰਨੇ ਕਿ ਦੋ ਭਾਗਾਂ ਦੇ ਵਿੱਚ ਇਹ ਆਪਾਂ ਨੂੰ ਜਿਹੜੀ ਝੋਨੇ ਦੀ ਬਿਜਾਈ ਆਪਾਂ ਕਰ ਸਕਦੇ ਹਾਂ। ਦੋ ਜਿਹੜਾ ਦੋ ਭਾਗਾਂ ਦੇ ਵਿੱਚ ਵੰਡਿਆ ਪੰਜਾਬ ਨੂੰ। ਤੇ ਬਾਕੀ ਜਿਹੜੇ ਸਾਰੇ ਪੰਜਾਬ ਰਾਜ ਦੇ ਵਿੱਚ ਜਿਹੜੀ ਆਪਾਂ ਡੀਐਸਆਰ ਕਰਦੇ ਹਾਂ, ਉਹ ਆਪਾਂ ਪੰਦਰਾਂ ਮਈ ਤੋਂ ਆਪਾਂ ਸ਼ੁਰੂ ਕਰ ਸਕਦੇ ਹਾਂ। ਇਹ ਆਪਾਂ ਤੁਹਾਡੇ ਨਾਲ ਜਿਹੜਾ ਨੋਟੀਫਿਕੇਸ਼ਨ ਆਇਆ ਪੰਜਾਬ ਸਰਕਾਰ ਵੱਲੋਂ ਤੁਹਾਡੇ ਨਾਲ ਸਾਂਝਾ ਕੀਤਾ ਹੈ, ਤੇ ਇਸੇ ਦਿਨ ਆਪਾਂ ਝੋਨੇ ਦੀ ਲਵਾਈ ਜਾਂ ਆਪਾਂ ਬਿਜਾਈ ਸ਼ੁਰੂ ਕਰ ਸਕਦੇ ਹਾਂ ਜੀ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਧੰਨਵਾਦ ਜੀ।